ਵੱਡੀ ਗਿਣਤੀ ਵਿੱਚ ਤੁਸੀਂ ਪੀਲੇ ਰੰਗ ਦੇ ਥੈਲੇ ਤੇ ਪੀਲੇ ਰੰਗ ਦੇ ਥੈਲਿਆਂ ਦੇ ਪਿੱਛੇ ਬੈਠੇ ਦੋ ਵਿਅਕਤੀ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਤਾਂ ਦੱਸ ਦਈਏ ਕਿ ਇਹਨਾਂ ਦੋ ਵਿਅਕਤੀਆਂ ਦੇ ਵੱਲੋਂ ਇੰਨੀ ਚਲਾਕੀ ਕੀਤੀ ਗਈ ਕਿ ਪੀਲੇ ਥੈਲਿਆਂ ਦੇ ਵਿੱਚ ਅਜਿਹਾ ਸਮਾਨ ਭਰ ਲਿਆ ਕਿ ਜਦੋਂ ਪੁਲਿਸ ਨੇ ਦੇਖਿਆ ਤਾਂ ਇੱਕ ਵਾਰ ਤਾਂ ਉਹ ਵੀ ਦੰਗ ਰਹਿ ਗਈ। ਤਾਂ ਇਹ ਨੇ ਸ਼ਾਤਰ ਨਸ਼ਾ ਤਸਕਰ। ਦੱਸ ਦਈਏ ਕਿ ਫਿਲੌਰ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਦੋ ਨਸ਼ਾ ਤਸਕਰਾਂ ਨੂੰ 144 ਕਿਲੋ ਡੋਡੇ ਚੂਰਾ ਪੋਸਤ ਸਮੇਤ ਕਾਬੂ ਕੀਤਾ ਗਿਆ। ਤਾਂ ਫਿਰ ਆਰੋਪੀਆਂ ਦੇ ਖਿਲਾਫ NDPS act ਤਹਿਤ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਨਸ਼ਾ ਤਸਕਰ ਲੁੱਕ ਛਿਪ ਕੇ ਕਾਫੀ ਲੰਮੇ ਸਮੇਂ ਤੋਂ ਟਰੱਕ ਦੇ ਵਿੱਚ ਪਿਆਜ਼ ਅਤੇ ਲਸਣ ਦੇ ਹੇਠਾਂ ਡੋਡੇ ਚੂਰਾ ਪੋਸਤ ਮੱਧ ਪ੍ਰਦੇਸ਼ ਤੋਂ ਜਿਹੜਾ ਕਿ ਉੱਥੇ ਸਪਲਾਈ ਕਰਦੇ ਸਨ, ਜਿਸ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਇਸ ਦੇ ਹੋਰ ਵੀ ਸਾਥੀ ਨੇ। ਬਾਕੀ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਸੁਣਦੇ ਹਾਂ।
ਡਾਕਟਰ ਸਾਹਿਬ, ਫਿਲੌਰ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ, ਕੀ ਕਹਿਣਾ ਚਾਹੁੰਦੇ ਆ? ਕਾਫੀ ਮਾਤਰਾ ਦੇ ਵਿੱਚ ਚੂਰਾ ਪੋਸਤ ਫੜਿਆ, ਕਿੱਥੋਂ ਫੜਿਆ, ਕੌਣ ਹੈ, ਕਿੱਦਾਂ ਦੇ ਵਿਅਕਤੀ ਹੈ, ਕਿੱਦਾਂ ਦਾ ਉਹਨਾਂ ਦਾ ਬੈਕਗ੍ਰਾਉਂਡ ਹੈ?
ਮਾਨਯੋਗ ਐਸਐਸਪੀ ਸਾਹਿਬ jalandhar ਦਿਹਾਤੀ ਸ਼੍ਰੀ ਹਰਕਮਲਪ੍ਰੀਤ ਸਿੰਘ ਕੱਕ ਜੀ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਰਾਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਲਸਾੜਾ ਬੱਸ ਸਟੈਂਡ ਵਿਖੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਕ ਟਰੱਕ ਜਿਹੜਾ ਸੀ ਉਹ ਰੋਕਿਆ ਤੇ ਉਹਦੀ ਤਲਾਸ਼ੀ ਲਈ ਗਈ, ਜਿਹਦੇ ਵਿੱਚ ਕਿ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਉਹਦੇ 'ਚ ਪਿਆਜ਼ ਵਗੈਰਾ ਜਿਹੜੇ ਉਹ ਪਾ ਕੇ ਰੱਖਦੇ ਸੀ, ਥੱਲੇ ਬੋਰੀਆਂ ਰੱਖਦੇ ਸਨ। ਉੱਥੋਂ 8 ਬੋਰੀਆਂ ਬਰਾਮਦ ਹੋਈਆਂ। 1 ਕੁਇੰਟਲ ਤੇ 44 ਕਿਲੋ ਜਿਹੜੇ ਆ ਡੋਡੇ ਚੂਰਾ ਪੋਸਤ ਜਿਹੜਾ ਪੱਪੀ ਐਸਕਾ ਉਹ ਬਰਾਮਦ ਕੀਤਾ ਗਿਆ। ਇਹਦੇ 'ਚ ਦੋ ਦੋਸ਼ੀ ਜਿਹੜੇ ਆ ਮੌਕੇ ਤੇ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਦੀ ਵੀ ਬੈਕਗ੍ਰਾਉਂਡ ਇਹ ਆ ਵੀ ਇਹਨਾਂ ਤੇ ਆਲਰੇਡੀ FIR ਦਰਜ ਨੇ। ਇਸ ਤੋਂ ਬਿਨਾਂ ਇਹਨਾਂ ਦੇ ਫਾਰਵਰਡ ਲਿੰਕ ਜਿਹੜੇ ਆ ਉਹ ਦੋਸ਼ੀਆਂ ਦੇ ਤੋਂ ਪਤਾ ਲੱਗਾ ਵੀ ਇਹ ਦੋ ਵਿਅਕਤੀ ਹੋਰ ਸਨ, ਜਿਹੜਾ ਕਿ ਇੱਕ ਅਕਲਪੁਰ ਨੂੰ ਬਿਲੋਂਗ ਕਰਦਾ ਹੈਗਾ, ਜਿਹਦੇ ਤੇ ਕਿ ਆਲਰੇਡੀ 22 ਬੋਰੇ ਡੋਡਿਆਂ ਦਾ ਪਰਚਾ ਵੀ ਦਰਜ ਹੈਗਾ। ਇਹਨਾਂ ਨੂੰ ਅਸੀਂ ਨੋਮੀਨੇਟ ਕੀਤਾ ਤੇ ਇਹਨਾਂ ਨੂੰ ਜਲਦ ਗ੍ਰਿਫਤਾਰ ਕਰ ਰਹੇ ਹਾਂ।
ਇਹ ਸਰ ਕਿੱਥੋਂ ਲਿਆਉਂਦੇ ਸੀ, ਕਿੱਥੇ ਸਪਲਾਈ ਕਰਦੇ ਸੀ?
ਇਹ ਜਿਹੜਾ ਇਹ ਲੈਣ ਦੇ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸਨ। ਅਸੀਂ ਬੈਕਵਰਡ ਲਿੰਕ ਉਹਨਾਂ ਦੇ ਚੈੱਕ ਕਰ ਰਹੇ ਹਾਂ ਤੇ ਫਾਰਵਰਡ ਲਿੰਕ ਇਹਨਾਂ ਦੇ ਹੁਣ ਤਫਤੀਸ਼ ਦੇ ਦੌਰਾਨ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਫਰਦਰ ਅਸੀਂ ਇਹਨਾਂ ਬਾਰੇ ਪਤਾ ਕਰਾਂਗੇ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦੇ, ਕਿੰਨਵਾਂ ਗੇੜਾ ਸੀ ਇਹ?
ਇਹ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਜਿਹੜਾ ਇਹਨਾਂ ਦੇ ਮੇਨ ਹੈਗੀ ਨੇ ਤੇ ਤਿੰਨ ਤਿੰਨ ਚਾਰ ਚਾਰ ਪਰਚੇ ਜਿਹੜੇ NDPS act ਦੇ ਆਲਰੇਡੀ ਦਰਜ ਨੇ ਇਹਨਾਂ ਦਾ ਜੇ ਪ੍ਰੀਵੀਅਸ ਰਿਕਾਰਡ ਦੇਖਿਆ ਜਾਵੇ।
ਹੂੰ ਹੂੰ ਕੀ ਮੁਕੱਦਮਾ ਸਰ ਇਹਨਾਂ ਦਾ?
ਇਹਨਾਂ ਤੇ NDPS act ਦਾ FIR ਦਰਜ ਹੈਗੀ ਆ ਤੇ 144 ਕਿਲੋ ਡੋਡੇ ਜਿਹੜੇ ਆ ਉਹ ਸਮੇਤ ਜਿਹੜਾ ਟਰੱਕ ਵਾ ਉਹ ਬਰਾਮਦ ਕੀਤਾ ਗਿਆ।
ਜਿਹੜੇ ਇਹਨਾਂ ਦੇ ਸਾਥੀ ਆ ਉਹਨਾਂ ਦੇ ਵੀ ਭਾਲ ਕੀਤੀ ਜਾ ਰਹੀ ਹੈ?
ਹਾਂ, ਇਹਨਾਂ ਦੇ ਦੋ ਸਾਥੀ ਨੇ ਜਿਹੜੇ ਮੇਨ ਇਹਨਾਂ ਦੇ ਕਰਤਾ ਧਰਤਾ ਨੇ, ਦੋਨਾਂ ਦੀ ਹੀ ਭਾਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਪਰਚੇ ਦੇ ਵਿੱਚ ਅਸੀਂ ਨੋਮੀਨੇਟ ਕੀਤਾ ਹੋਇਆ।
ਖੈਰ ਦੇਖਿਆ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਨਸ਼ਾ ਤਸਕਰਾਂ ਦੇ ਵੱਲੋਂ ਨਸ਼ਾ ਸਪਲਾਈ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਪੁਲਿਸ ਵੀ ਕਾਫੀ ਸਰਗਰਮ ਨਜ਼ਰ ਆ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।